ਕਿਸਾਨੀ ਜੋ ਭਾਵਨਾ ਹੈ ਉਹ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਿਸਾਨਾਂ ਦੀ ਕੀ ਭਾਵਨਾ ਹੈ ਜੋ ਉਸ ਕਿਸਾਨੀ ਦਾ ਸੰਘਰਸ਼ ਹੋਇਆ ਸੀ ਉਹ ਸੰਘਰਸ਼ ਇਹਨਾਂ ਚੀਜ਼ਾਂ ਕਰਕੇ ਹੋਇਆ ਸੀ ਤੇ ਪਰ ਆ ਜਿਹੜੀ ਸਰਕਾਰ ਹੈ ਭਗਵੰਤਮਾਨ ਹੈ ਇਹਨੂੰ ਕੋਈ ਨਾ ਕੋਈ ਫਿਕਰ ਹੈ ਨਾ ਪਰਵਾਹ ਹੈ ਐਸ ਕਰਕੇ ਇਨ ਸਾਰਿਆਂ ਨੂੰ ਸਾਰਾ ਕੁਝ ਦੇਖ ਕੇ ਫੈਸਲਾ ਕਰਨਾ ਚਾਹੀਦਾ ਹੈ ਕੈਂਡੀਡੇਟ ਦੀ 13 ਕਿਉਂਕਿ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਹਿੰਦੇ ਕਿ ਅੱਜ ਕੁਝ ਸ਼ਾਰਟ ਲਿਸਟ ਵੀ ਕਿਤੇ ਨਹੀਂ ਨਹੀਂ ਮੇਰਾ ਅੱਜ ਜਿਹੜੀ ਮੀਟਿੰਗਾਂ ਹੋਈਆਂ ਦੇਖੋ ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁਨੇ ਥੋਡੀ ਕੀ ਰਾਏ ਆ ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀ ਮੀਟਿੰਗ ਕੀਤੀਆਂ ਜਿੱਤੇ ਸਾਡੇ ਹਲਕਾ ਇੰਚਾਰਜ ਐ ਜੀ ਪੀ ਸੀ ਮੈਂਬਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਇੰਪੋਰਟੈਂਟ ਬੰਦੇ ਬੁਲਾਏ ਗਏ ਸੀ ਇੰਡੀਵਿਜੂਲੀ ਉਹਨਾਂ ਨੂੰ ਮੈਂ ਮਿਲ ਕੇ ਸੁਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ ਹਾਂ ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਿਆ ਇੰਡੀਵਿਜੂਲੀ ਵਿਊ ਲੁੱਤੀ ਹੈ ਕੰਬਾਈਨ ਕਰਕੇ ਕਿਉਂਕਿ ਸਾਡਾ ਇੱਕ ਡੈਮੋਕਰੈਟਿਕ ਸਿਸਟਮ ਹੈ ਕਦੋਂ ਤੱਕ ਕਲਿੱਕ ਆ ਜਾਈਗੀ ਹਲੇ ਖੜੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ ਤਾਂ ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸਾਂਗੇ ਕਿਸਾਨੀ ਜੋ ਭਾਵਨਾ ਹੈ ਉਹ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਕਿਸਾਨਾਂ ਦੀ ਕੀ ਭਾਵਨਾ ਹੈ ਜੋ ਉਸ ਕਿਸਾਨੀ ਦਾ ਸੰਘਰਸ਼ ਹੋਇਆ ਸੀ ਉਹ ਸੰਘਰਸ਼ ਇਹਨਾਂ ਚੀਜ਼ਾਂ ਕਰਕੇ ਹੋਇਆ ਸੀ ਤੇ ਪਰ ਆ ਜਿਹੜੀ ਸਰਕਾਰ ਹੈ ਭਗਵੰਤ ਮਾਨ ਹੈ ਇਹਨੂੰ ਕੋਈ ਨਾ ਕੋਈ ਫਿਕਰ ਹੈ ਨਾ ਪਰਵਾਹ ਹੈ ਐਸ ਕਰਕੇ ਇਹਨਾਂ ਸਾਰਿਆਂ ਨੂੰ ਸਾਰਾ ਕੁਝ ਦੇਖ ਕੇ ਫੈਸਲਾ ਕਰਨਾ ਚਾਹੀਦਾ ਜੀ ਕੈਂਡੀਡੇਟ ਦੀ 13 ਕਿਉਂਕਿ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਹਿੰਦੇ ਕਿ ਅੱਜ ਕੁਝ ਸ਼ਾਰਟ ਲਿਸਟ ਵੀ ਕਿਤੇ ਨਹੀਂ ਨਹੀਂ ਮੇਰਾ ਅੱਜ ਜਿਹੜੀ ਮੀਟਿੰਗਾਂ ਹੋਈਆਂ ਦੇਖੋ ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁਨੇ ਥੋਡੀ ਕੀ ਰਾਏ ਆ ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀ ਮੀਟਿੰਗ ਕੀਤੀਆਂ ਜਿੱਤੇ ਸਾਡੇ ਹਲਕਾ ਇੰਚਾਰਜ ਐ ਜੀ ਪੀ ਸੀ ਮੈਂਬਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਇੰਪੋਰਟੰਟ ਬੰਦੇ ਬੁਲਾਏ ਗਏ ਸੀ ਇੰਡੀਵਿਜੂਲੀ ਉਹਨਾਂ ਨੂੰ ਮੈਂ ਮਿਲ ਕੇ ਸਿਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ ਹਾਂ ਮਿਲ ਕੇ ਮੈਂ ਸਾਰਿਆਂ ਦੇ ਥੀਵਿਊਜ਼ ਲੈ ਲਿਆ ਇੰਡੀਵਿਜੂਲੀ ਥੀਵਿਊ ਲੁੱਤੀ ਹੈ ਕੰਬਾਈਲ ਕਰਕੇ ਕਿਉਂਕਿ ਸਾਡਾ ਇੱਕ ਡੈਮੋਕਰੈਟਿਕ ਸਿਸਟਮ ਹੈ ਕਦੋਂ ਤੱਕ ਲਿਸ ਆ ਜੇਗੀ ਹਲੇ ਖੜੀ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ ਤਾਂ ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸਾਂਗੇ